ਗੁੱਟ ਨਾ ਮਰੋੜੀ ਬੰਗ ਕੱਚ ਦੀ, ਗੁੱਟ ਨਾ ਮਰੋੜੀ ਬੰਗ ਕੱਚ ਦੀ, ਧੜਕ ਟੁੱਟ ਜਾਣੀ ਐ। ਨਾ ਜੀਜਾ ਮੈਨੂੰ ਛੇੜ ਬੇ ਉਮਰ ਨਿਆਣੀ ਐ। ਸੋਹਣਿਆ ਨਾ ਤੂੰ ਮੈਨੂੰ ਛੇੜ ਬੇ ਉਮਰ ਨਿਆਣੀ ਐ।
ਉੱਡ ਗਏ ਬੁੱਲਾਂ ਤੋਂ ਹਾਸੇ ਨੀ ਹੁਣ ਘਰ ਵਾਲੀ ਦੇ, ਉੱਡ ਗਏ ਬੁੱਲਾਂ ਤੋਂ ਹਾਸੇ ਹੁਣ ਘਰ ਵਾਲੀ ਦੇ, ਨੈਣ ਕਲੋਲਾਂ ਕਰਦੇ ਹੋ ਛੋਟੀ ਸਾਲੀ ਦੇ। ਬੇਲੀ ਹੋ ਨੈਣ ਕਲੋਲਾਂ ਕਰਦੇ ਛੋਟੀ ਸਾਲੀ ਦੇ।
ਰੰਨਾ ਵਾਂਗੂ ਜਦੋਂ ਮੈਨੂੰ ਕਰਦਾ ਮਖੌਲ ਵੇ, ਤੱਤੜੀ ਦੇ ਪੈਂਦੇ ਨੇ ਕਲੇਜੇ ਵਿੱਚ ਹੋਲ ਵੇ।
ਖੁੱਲ ਜੂਗੀ ਸੰਗ ਜਦੋਂ ਅੱਖ ਨੀ, ਖੁੱਲ ਜੂਗੀ ਸੰਗ ਜਦੋਂ ਅੱਖ ਨੀ, ਦੋਹਾਂ ਦੀ ਲੜ ਜਾਣੀ ਹਾਂ।
ਨਾ ਜੀਜਾ ਮੈਨੂੰ ਛੇੜ ਬੇ ਉਮਰ ਨਿਆਣੀ ਆ। ਸੋਹਣਿਆ ਨਾ ਤੂੰ ਮੈਨੂੰ ਛੇੜ ਬੇ ਉਮਰ ਨਿਆਣੀ ਐ।
ਗੋਰੀਆਂ ਗੱਲਾਂ ਤੇ ਦੇਖ ਲਾਲ ਸੂਹੇ ਬੁੱਲਨੀ, ਹਾਏ ਮੱਲੋ ਮੱਲੀ ਦਿਲ ਗਿਆ ਤੇਰੇ ਉੱਤੇ ਡੁੱਲਨੀ।
ਪੈ ਗਿਆ ਮਗਰ ਹੱਥ ਧੋ ਕੇ, ਹਾਏ ਪੈ ਗਿਆ ਮਗਰ ਹੱਥ ਧੋ ਕੇ ਮੱਖਣ ਨਾਲ ਪਾਲੀ ਦੇ।
ਹੋ ਨੈਣ ਕਲੋਲਾਂ ਕਰਦੇ ਛੋਟੀ ਸਾਲੀ ਦੇ, ਬੇਲੀ ਹੋ ਨੈਣ ਕਲੋਲਾਂ ਕਰਦੇ ਛੋਟੀ ਸਾਲੀ ਦੇ।
ਕੱਲ ਦੀ ਕੁੜੀ ਤੇ ਅੱਖ ਬਹਿ ਗਿਆ ਤੂੰ ਰੱਖ ਕੇ, ਦੱਸ ਕਿੱਥੇ ਆਊਗਾ ਬੇਗਾਨੀ ਧੀ ਨੂੰ ਪੱਟ ਕੇ।
ਉਹ ਸਾਲ ਸੋਲ੍ਹਵਾਂ ਉਮਰ ਬਈ, ਸਾਲ ਸੋਲ੍ਹਵਾਂ ਉਮਰ ਭਾਲਦੀ ਹਾਣੀ ਆ।
ਨਾ ਜੀਜਾ ਮੈਨੂੰ ਛੇੜ ਵੀ ਉਮਰ ਨਿਆਣੀ ਆ। ਸੋਹਣਿਆ ਨਾ ਤੂੰ ਮੈਨੂੰ ਛੇੜ ਵੀ ਉਮਰ ਨਿਆਣੀ ਆ।
ਹੁਸਨ ਕੁਆਰਾ ਤੇਰਾ ਅੱਗ ਵਾਂਗੂ ਮੱਚਦਾ, ਤੇਰਾ ਮਾਰਾ ਸਹੁਰਿਆਂ ਦੇ ਪਿੰਡ ਗੇੜਾ ਰੱਖਦਾ।
ਘਰੇ ਹੁੰਦੀ ਤੋਂ ਨਵੇਂ, ਘਰੇ ਹੁੰਦੀ ਤੋਂ ਨਵੇਂ ਪੱਠੇ ਨਹੀਂ ਪਾਲੀ ਦੇ।
ਹੋ ਨੈਣ ਕਲੋਲਾਂ ਕਰਦੇ ਛੋਟੀ ਸਾਲੀ ਦੇ, ਬੇਲੀ ਹੋ ਨੈਣ ਕਲੋਲਾਂ ਕਰਦੇ ਛੋਟੀ ਸਾਲੀ ਦੇ।
ਪਰਸੋਂ ਸ਼ਰਾਬੀ ਹੋਇਆ ਮੇਰੇ ਵਿੱਚ ਵੱਜਿਆ, ਬਿਜਲੀ ਦੇ ਵਾਂਗੂ ਇੱਕ ਕਰੰਟ ਮੈਨੂੰ ਲੱਗਿਆ।
ਹਉ ਤੇਰਿਆਂ ਹੱਥਾਂ ਦਾ ਪੀਣਾ ਨੀ, ਤੇਰਿਆਂ ਹੱਥਾਂ ਦਾ ਪੀਣਾ ਪਟੋਲਿਆ ਪਾਣੀ ਆ।
ਨਾ ਜੀਜਾ ਮੈਨੂੰ ਛੇੜ ਵੀ ਉਮਰ ਨਿਆਣੀ ਆ। ਸੋਹਣਿਆ ਨਾ ਤੂੰ ਮੈਨੂੰ ਛੇੜ ਵੀ ਉਮਰ ਨਿਆਣੀ ਆ।
ਹੱਸ ਕੇ ਮਰੋੜਾ ਜਦੋਂ ਲੱਕ ਦਾ ਤੂੰ ਮਾਰਦੀ, ਸੰਗੋਵਾਲੀਏ ਦੇ ਡੰਗ ਹਿੱਕ ਵਿੱਚ ਮਾਰਦੀ।
ਸੱਦ ਕੇ ਅਜੈਬ ਰਾਏ ਜਾਵੇ, ਸੱਦ ਕੇ ਅਜੈਬ ਰਾਏ ਜਾਵੇ ਨਖਰਿਆਂ ਵਾਲੀ ਦੇ।
ਨੈਣ ਕਲੋਲਾਂ ਕਰਦੇ ਹੋ ਛੋਟੀ ਸਾਲੀ ਦੇ, ਬੇਲੀਓ ਨੈਣ ਕਲੋਲਾਂ ਕਰਦੇ ਛੋਟੀ ਸਾਲੀ ਦੇ। ਆਈ ਤੂੰ ਮੁਕਲਾਵੇ ਜਾ ਕੇ ਨੀ ਤਾਈਓ ਤੁਰਦੀ ਝੂਟੇ ਖਾ ਕੇ, ਆਈ ਤੂੰ ਮੁਕਲਾਵੇ ਜਾ ਕੇ ਨੀ ਤਾਈਓ ਤੁਰਦੀ ਝੂਟੇ ਖਾ ਕੇ। ਸੁਰਮਾ ਪੂਛਾਂ ਵਾਲਾ ਪਾ ਕੇ ਨੀ ਅੱਖਾਂ ਪਈਆਂ ਵੱਟੀਆਂ, ਰਾਤਾਂ ਮੁਕਲਾਵੇ ਦੀਆਂ ਕਿਵੇਂ ਕੱਟੀਆਂ, ਹਾਏ ਰਾਤਾਂ ਮੁਕਲਾਵੇ ਦੀਆਂ ਕਿਵੇਂ ਕੱਟੀਆਂ।
ਪਹਿਲੀ ਰਾਤ ਗਈ ਮੈਂ ਡਰ ਵੇ ਮਿੱਤਰਾ ਕੰਬਦੀ ਸੀ ਥਰ ਥਰ ਵੇ। ਪਹਿਲੀ ਰਾਤ ਗਈ ਮੈਂ ਡਰ ਵੇ ਮਿੱਤਰਾ ਕੰਬਦੀ ਸੀ ਥਰ ਥਰ ਵੇ। ਕੌੜਾ ਘੁੱਟ ਸਬਰ ਦਾ ਭਰ ਵੇ ਰਾਤਾਂ ਕੱਟਦੀ ਰਹੀ। ਪੰਜ ਦਿਨ ਦਾਰੂ ਨਾ ਵੇ ਜੱਟ ਦੀ ਲਈ, ਪੰਜ ਦਿਨ ਦਾਰੂ ਨਾ ਵੇ ਜੱਟ ਦੀ ਲਈ।
ਉਹਨੇ ਕੀ ਕਹਿ ਕੇ ਤੈਨੂੰ ਪਹਿਲੀ ਰਾਤ ਬੁਲਾਇਆ ਸੀ, ਤੂੰ ਕਿਵੇਂ ਪਟੋਲਿਆ ਕੁੰਡ ਮੁਖੜੇ ਤੋਂ ਲਾਇਆ ਸੀ। ਬਹਿ ਗਈ ਹੋਵੇਂਗੀ ਸ਼ਰਮਾ ਕੇ ਨੀ ਪੁੱਛਦਾ ਹਾਲ ਹੂ ਜਦ ਆ ਕੇ, ਪੁੱਛਦਾ ਹਾਲ ਹੂ ਜਦ ਆ ਕੇ ਨੀ ਬਿੱਲੋ ਦੱਸ ਸੱਚੀਆਂ, ਰਾਤਾਂ ਮੁਕਲਾਵੇ ਦੀਆਂ ਕਿਵੇਂ ਕੱਟੀਆਂ, ਹਾਏ ਰਾਤਾਂ ਮੁਕਲਾਵੇ ਦੀਆਂ ਕਿਵੇਂ ਕੱਟੀਆਂ।
ਮੇਰਾ ਡਰਦੀ ਦਾ ਰੰਗ ਗੋਰਾ ਪੀਲਾ ਪੈ ਗਿਆ, ਡਿੱਕ ਡੋਲੇ ਖਾਂਦਾ ਉਹ ਸਰਹਾਣੇ ਬਹਿ ਗਿਆ। ਲਾਇਆ ਦੇਖ ਬੁੱਲਾਂ ਵਿੱਚ ਜਰਦਾ, ਮੇਰਾ ਧੜਕ ਧੜਕ ਦਿਲ ਕਰਦਾ, ਮੇਰਾ ਧੜਕ ਧੜਕ ਦਿਲ ਕਰਦਾ, ਕਹਿੰਦਾ ਬੋਲ ਤੇ ਸਹੀ। ਪੰਜ ਦਿਨ ਦਾਰੂ ਨਾ ਵੇ ਜੱਟ ਦੀ ਲਈ, ਪੰਜ ਦਿਨ ਦਾਰੂ ਨਾ ਵੇ ਜੱਟ ਦੀ ਲਈ।
ਜਦ ਪੁੱਛਦਾ ਹੋਣਾ ਹੱਥ ਠੋਡੀ ਨੂੰ ਲਾ ਕੇ ਨੀ, ਤੂੰ ਆਈ ਕੀ ਕਨ ਅਠਾਰਾਂ ਸਾਲ ਲੰਘਾ ਕੇ ਨੀ। ਮੇਰਾ ਨਾਂ ਮੁੰਦਰੀ ਤੇ ਪੜ ਕੇ ਨੀ ਕੋਲੇ ਹੋ ਗਿਆ ਹੋਣਾ ਸੜ ਕੇ, ਕੋਲੇ ਹੋ ਗਿਆ ਹੋਣਾ ਸੜ ਕੇ ਨੀ ਵੇਖ ਵਾਈਆਂ ਪੱਟੀਆਂ, ਰਾਤਾਂ ਮੁਕਲਾਵੇ ਦੀਆਂ ਕਿਵੇਂ ਕੱਟੀਆਂ, ਹਾਏ ਰਾਤਾਂ ਮੁਕਲਾਵੇ ਦੀਆਂ ਕਿਵੇਂ ਕੱਟੀਆਂ।
ਮੈਨੂੰ ਕੱਢਦਾ ਸੀ ਪੈਰੋਂ ਬਿੰਗ ਵਾਲੇ ਪਾ ਕੇ ਵੇ, ਤੇਰੇ ਬਾਰੇ ਮੈਨੂੰ ਪੁੱਛਦਾ ਸੀ ਵੱਡਿਆ ਕਿਵੇਂ। ਨੀ ਜਸਵੀਰ ਬਾਸੀਆਂ ਵਾਲਾ ਤੇਰਾ ਆਸ਼ਿਕ ਸੁਣਿਆ ਬਾਲਾ, ਤੇਰਾ ਆਸ਼ਿਕ ਸੁਣਿਆ ਬਾਲਾ, ਉਹਦੀ ਪੱਟੀ ਨੀ ਪਈ। ਪੰਜ ਦਿਨ ਦਾਰੂ ਨਾ ਵੇ ਜੱਟ ਦੀ ਲਈ, ਪੰਜ ਦਿਨ ਦਾਰੂ ਨਾ ਵੇ ਜੱਟ ਦੀ ਲਈ।
ਗੱਲਾਂ ਪਿੰਡ ਵੇ ਕਰੇ ਮੇਰਾ ਚਿੱਤ ਵੇ ਡਰੇ, ਗੱਲਾਂ ਪਿੰਡ ਵੇ ਕਰੇ ਮੇਰਾ ਚਿੱਤ ਵੇ ਡਰੇ। ਦਿਓਰ ਭਾਬੀ ਦੇ ਪਰੌਂਠੇ ਖਾਵੇ, ਮੁੰਡਾ ਤਾਈਓ ਨਾ ਬਹੂ ਨੂੰ ਲੈਣ ਜਾਵੇ, ਉਹ ਮੁੰਡਾ ਤਾਈਓ ਨਾ ਬਹੂ ਨੂੰ ਲੈਣ ਜਾਵੇ।
ਉਹ ਕੀ ਜੱਟੀਏ ਕਵਾਂ ਲਾਰਾ ਨਿੱਤ ਨੀ ਨਵਾਂ, ਕੀ ਜੱਟੀਏ ਕਵਾਂ ਲਾਰਾ ਨਿੱਤ ਨੀ ਨਵਾਂ, ਰੱਬ ਵਸ ਨਾ ਵਿਚੋਲਿਆਂ ਦੇ ਪਾਵੇ। ਉਹ ਮੁੰਡਾ ਤਾਈਓ ਨਾ ਬਹੂ ਨੂੰ ਲੈਣ ਜਾਵੇ, ਮੁੰਡਾ ਤਾਈਓ ਨਾ ਬਹੂ ਨੂੰ ਲੈਣ ਜਾਵੇ।
ਖੁੰਡਾਂ ਉੱਤੇ ਗੱਲਾਂ ਹੋਣ ਸੁਬਾਹ ਤੇ ਸ਼ਾਮ ਵੇ, ਦਿਓਰਾ ਭਰਜਾਈ ਤੇਰੀ ਹੋ ਗਈ ਬਦਨਾਮ ਵੇ। ਦੱਸ ਮੇਰਾ ਕੀ ਕਸੂਰ ਜੇ ਨਾ ਆਵੇ ਤੇਰੀ ਹੂਰ, ਮੇਰਾ ਕੀ ਕਸੂਰ ਜੇ ਨਾ ਆਵੇ ਤੇਰੀ ਹੂਰ। ਜੱਗ ਝੂਠੀਆਂ ਤੋਹਮਤਾਂ ਲਾਵੇ, ਮੁੰਡਾ ਤਾਈਓ ਨਾ ਬਹੂ ਨੂੰ ਲੈਣ ਜਾਵੇ, ਮੁੰਡਾ ਤਾਈਓ ਨਾ ਬਹੂ ਨੂੰ ਲੈਣ ਜਾਵੇ।
ਹੋ ਪਿਛਲੇ ਜਨਮ ਦਾ ਕੋਈ ਵੈਰ ਲਵੇ ਰੱਬ ਨੀ, ਹੈ ਲੱਗਣ ਨਾ ਦਿੰਦੇ ਨੇ ਵਿਚੋਲੇ ਮੇਰਾ ਪੱਬ ਨੀ। ਹੋ ਪਿਛਲੇ ਜਨਮ ਦਾ ਕੋਈ ਵੈਰ ਲਵੇ ਰੱਬ ਨੀ, ਹੈ ਲੱਗਣ ਨਾ ਦਿੰਦੇ ਨੇ ਵਿਚੋਲੇ ਮੇਰਾ ਪੱਬ ਨੀ। ਕੱਢ ਥੱਕਿਆ ਮੈਂ ਹਾੜੇ ਪਰ ਕਰਮ ਨੇ ਮਾੜੇ, ਕੱਢ ਥੱਕਿਆ ਮੈਂ ਹਾੜੇ ਪਰ ਕਰਮ ਨੇ ਮਾੜੇ, ਮੇਰੀ ਪੇਸ਼ ਨਾ ਕੋਈ ਵੀ ਜਾਵੇ। ਉਹ ਮੁੰਡਾ ਤਾਈਓ ਨਾ ਬਹੂ ਨੂੰ ਲੈਣ ਜਾਵੇ, ਮੁੰਡਾ ਤਾਈਓ ਨਾ ਬਹੂ ਨੂੰ ਲੈਣ ਜਾਵੇ।
ਖੰਭਾਂ ਦੀਆਂ ਡਾਰਾਂ ਵੇਖ ਤੀਵੀਆਂ ਬਣਾਉਂਦੀਆਂ, ਭਾਬੀ ਦੀਆਂ ਪੱਕੀਆਂ ਨੇ ਰੋਜ਼ ਇਹਨੂੰ ਥਿਉਂਦੀਆਂ। ਦੱਸ ਕੌਣ ਸਮਝਾਵੇ ਮੇਰੇ ਸੀਨੇ ਅੱਗ ਲਾਵੇ, ਕੌਣ ਸਮਝਾਵੇ ਮੇਰੇ ਸੀਨੇ ਅੱਗ ਲਾਵੇ। ਜਦੋਂ ਆਖਦੇ ਚੋਰੀ ਦਾ ਗੁੜ ਖਾਵੇ, ਮੁੰਡਾ ਤਾਈਓ ਨਾ ਬਹੂ ਨੂੰ ਲੈਣ ਜਾਵੇ, ਮੁੰਡਾ ਤਾਈਓ ਨਾ ਬਹੂ ਨੂੰ ਲੈਣ ਜਾਵੇ।
ਭਾਬੀਏ ਅਜੈਬ ਰਾਏ ਗਿਆ ਬੁਰਾ ਫਸਨੀ, ਹੈ ਭੁੱਲਰ ਵਿਚੋਲਾ ਅੱਗੋਂ ਗੌਲਦਾ ਨਾ ਕੱਖ ਨੀ। ਓ ਭਾਬੀਏ ਅਜੈਬ ਰਾਏ ਗਿਆ ਬੁਰਾ ਫਸਨੀ, ਭੁੱਲਰ ਵਿਚੋਲਾ ਅੱਗੋਂ ਗੌਲਦਾ ਨਾ ਕੱਖ ਨੀ। ਝੋਰਾ ਹੱਡਾਂ ਨੂੰ ਨੀ ਖਾਵੇ ਨਾਲੇ ਬੈਠਾ ਪਛਤਾਵੇ, ਉਹ ਹੱਡਾਂ ਨੂੰ ਨੀ ਖਾਵੇ ਨਾਲੇ ਬੈਠਾ ਪਛਤਾਵੇ, ਤੇਰਾ ਦਿਓਰ ਨੀ ਰੋਵੇ ਕੁਰਲਾਵੇ। ਓ ਮੁੰਡਾ ਤਾਈਓ ਨਾ ਬਹੂ ਨੂੰ ਲੈਣ ਜਾਵੇ,
ਮੁੰਡਾ ਤਾਈਓ ਨਾ ਬਹੂ ਨੂੰ ਲੈਣ ਜਾਵੇ,
ਓ ਮੁੰਡਾ ਤਾਈਓ ਨਾ ਬਹੂ ਨੂੰ ਲੈਣ ਜਾਵੇ,
ਉਹ ਮੁੰਡਾ ਤਾਈਓ ਨਾ ਬਹੂ ਨੂੰ ਲੈਣ ਜਾਵੇ।
ਓ ਮੁੰਡਾ ਤਾਈਓ ਨਾ ਬਹੂ ਨੂੰ ਲੈਣ ਜਾਵੇ।
ਅੱਧੀ ਰਾਤੋਂ ਮਾਰੇ ਰੋੜੀਆਂ ਪੱਟ ਕੇ ਕੱਚੇ ਬਨੇਰੇ, ਅੱਧੀ ਰਾਤੋਂ ਮਾਰੇ ਰੋੜੀਆਂ ਪੱਟ ਕੇ ਕੱਚੇ ਬਨੇਰੇ। ਮੇਰਾ ਵੀਰਾਂ ਲੈ ਕੇ ਗੰਡਾਸੇ ਪਾ ਲੈ ਤੈਨੂੰ ਘੇਰੇ। ਟੁੱਟ ਗਈ ਵੇ ਮਿੱਤਰਾ ਡਾਂਗ ਬੱਖੀ ਵਿੱਚ ਮੇਰੇ, ਟੁੱਟ ਗਈ ਵੇ ਮਿੱਤਰਾ ਡਾਂਗ ਬੱਖੀ ਵਿੱਚ ਮੇਰੇ।
ਉਹ ਤੂੰ ਸੁੱਤੀ ਨਾ ਆਈ ਉੱਠ ਕੇ ਮੂੰਹ ਵੱਲ ਵੇਖਾਂ ਤੇਰੇ, ਤੂੰ ਸੁੱਤੀ ਨਾ ਆਈ ਉੱਠ ਕੇ ਮੂੰਹ ਵੱਲ ਦੇਖਾਂ ਤੇਰੇ। ਬੈਠਾ ਰਿਹਾ ਪਰਾਲੀ ਓਲੇ ਕਰ ਨੂੰ ਗਿਆ ਸਵੇਰੇ, ਨੀ ਤੇਰਿਆਂ ਵੀਰਾਂ ਦੀ ਲੈ ਲੂੰ ਭੈਣ ਨਾ ਫੇਰੇ, ਨੀ ਤੇਰਿਆਂ ਵੀਰਾਂ ਦੀ ਲੈ ਲੂੰ ਭੈਣ ਨਾ ਫੇਰੇ।
ਆਉਂਦੇ ਜਾਂਦੇ ਦੀ ਤੇਰੀ ਵੀਰੇ ਤਾੜ ਰੱਖਣ ਦੇ ਚਿਰ ਦੇ, ਮੌਕਾ ਲੋਟ ਨਹੀਂ ਆਇਆ ਤੇਰੇ ਮਾਰ ਭੰਨਣ ਨੂੰ ਫਿਰਦੇ, ਮੌਕਾ ਲੋਟ ਨਹੀਂ ਆਇਆ ਤੇਰੇ ਮਾਰ ਭੰਨਣ ਨੂੰ ਫਿਰਦੇ। ਤੂੰ ਤਾਂ ਬਚ ਕੇ ਨਿਕਲ ਗਿਆ ਬੇ ਬਣੀ ਜਾਨ ਨੂੰ ਮੇਰੇ, ਤੂੰ ਤਾਂ ਬਚ ਕੇ ਨਿਕਲ ਗਿਆ ਬੇ ਬਣੀ ਜਾਨ ਨੂੰ ਮੇਰੇ। ਟੁੱਟ ਗਈ ਵੇ ਮਿੱਤਰਾ ਡਾਂਗ ਬੱਖੀ ਵਿੱਚ ਮੇਰੇ, ਟੁੱਟ ਗਈ ਵੇ ਮਿੱਤਰਾ ਡਾਂਗ ਬੱਖੀ ਵਿੱਚ ਮੇਰੇ।
ਉਹ ਤੇਰੀ ਖਾਤਰ ਮੰਗ ਵੀ ਛੱਡਤੀ ਛੱਡਿਆ ਕਾਲਜੋਂ ਪੜਨਾ, ਤੇਰੀ ਖਾਤਰ ਮੰਗ ਵੀ ਛੱਡਤੀ ਛੱਡਿਆ ਕਾਲਜੋਂ ਪੜਨਾ। ਯਾਰ ਤੇਰੇ ਦੇ ਮੂਰੇ ਨਾ ਨੀ ਕਿਸੇ ਕੰਜਰ ਨੇ ਖੜਨਾ। ਨੀ ਵੱਡਿਆਂ ਬਗਿਆੜਾਂ ਨੇ ਕਦੇ ਹੱਥ ਨੀ ਦੇਖੇ ਮੇਰੇ, ਨੀ ਵੱਡਿਆਂ ਬਗਿਆੜਾਂ ਨੇ ਕਦੇ ਹੱਥ ਨੀ ਦੇਖੇ ਮੇਰੇ। ਨੀ ਤੇਰਿਆਂ ਵੀਰਾਂ ਦੀ ਲੈ ਲੂੰ ਭੈਣ ਨਾ ਫੇਰੇ, ਨੀ ਤੇਰਿਆਂ ਵੀਰਾਂ ਦੀ ਲੈ ਲੂੰ ਭੈਣ ਨਾ ਫੇਰੇ।
ਸੰਭਾ ਵਾਲੀ ਡਾਂਗ ਵੀਰ ਨੇ ਨਾਲ ਹਰਖ ਦੇ ਮਾਰੀ, ਇਕੱਠੇ ਹੋ ਗਏ ਆਂਢ ਗੁਆਂਢੀ ਕੂਕ ਜਦੋਂ ਮੈਂ ਮਾਰੀ, ਇਕੱਠੇ ਹੋ ਗਏ ਆਂਢ ਗੁਆਂਢੀ ਕੂਕ ਜਦੋਂ ਮੈਂ ਮਾਰੀ। ਸਾਰੀ ਰਾਤ ਰਹੇ ਵੇ ਪੈਂਦੇ ਹੌਲ ਕਾਲਜੇ ਮੇਰੇ, ਸਾਰੀ ਰਾਤ ਰਹੇ ਵੇ ਪੈਂਦੇ ਹੌਲ ਕਾਲਜੇ ਮੇਰੇ। ਟੁੱਟ ਗਈ ਵੇ ਮਿੱਤਰਾ ਡਾਂਗ ਬੱਖੀ ਵਿੱਚ ਮੇਰੇ, ਟੁੱਟ ਗਈ ਵੇ ਮਿੱਤਰਾ ਡਾਂਗ ਬੱਖੀ ਵਿੱਚ ਮੇਰੇ।
ਹਾਏ ਲੋਕੀ ਸੁੱਤੇ ਲੈਟ ਬੁਝਾ ਕੇ ਜੇ ਨਾ ਹੁੰਦਾ ਨੇਰਾ, ਲੋਕੀ ਸੁੱਤੇ ਲੈਟ ਬੁਝਾ ਕੇ ਜੇ ਨਾ ਹੁੰਦਾ ਨੇਰਾ। ਸੰਗੋਵਾਲੀਆ ਮਿਰਜ਼ਾ ਵੱਡਿਆ ਯਾਰ ਪਿਆ ਸੀ ਤੇਰਾ। ਕੀਰੇ ਗਲ ਗਲ ਵਕੜੀ ਪਾ ਕੇ ਮਿਲਦੀ ਸਾਧ ਦੇ ਡੇਰੇ, ਵੀ ਕੀਰੇ ਗਲ ਗਲ ਵਕੜੀ ਪਾ ਕੇ ਮਿਲਦੀ ਸਾਧ ਦੇ ਡੇਰੇ। ਨੀ ਤੇਰਿਆਂ ਵੀਰਾਂ ਦੀ ਲੈ ਲੂੰ ਭੈਣ ਨਾ ਫੇਰੇ,
ਟੁੱਟ ਗਈ ਵੇ ਮਿੱਤਰਾ ਡਾਂਗ ਬੱਖੀ ਵਿੱਚ ਮੇਰੇ।
ਓ ਤੇਰਿਆਂ ਵੀਰਾਂ ਦੀ ਲੈ ਲੂੰ ਭੈਣ ਨਾ ਫੇਰੇ।